ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ ਪੰਜਾਬ ਦੇ ਵਿੱਚ ਆਉਣ ਵਾਲੀਆਂ ਬੰਪਰ ਭਰਤੀਆਂ ਦੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ 2025 ਦੇ ਵਿੱਚ ਕਾਫੀ ਸਾਰੀਆਂ ਪੋਸਟਾਂ ਜਿਹੜੀਆਂ ਨੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਵੱਖ-ਵੱਖ ਡਿਪਾਰਟਮੈਂਟ ਦੇ ਵਿੱਚ। ਸਾਰੇ ਹੀ ਡਿਪਾਰਟਮੈਂਟ ਦੀ ਆਪਾਂ ਗੱਲ ਕਰਾਂਗੇ, ਇੱਕ ਇੱਕ ਕਰਕੇ ਸਾਰੇ ਹੀ ਭਰਤੀਆਂ ਦੀ ਜਿਹੜੀ ਜਾਣਕਾਰੀ ਹੈ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੇਗੀ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈ ਜੀ Punjab police ਭਰਤੀ ਦੀ। ਤਾਂ ਦੇਖੋ, ਪੰਜਾਬ ਦੇ ਵਿੱਚ 10,000 ਦੇ ਕਰੀਬ ਜਿਹੜੀ ਹੈ Punjab police ਜਿਹੜੀ ਹੈ ਭਰਤੀ ਬਹੁਤ ਜਲਦ ਆਊਟ ਹੋਣ ਜਾ ਰਹੀ ਹੈ ਜੀ। ਤੁਸੀਂ ਐਲਾਨ ਵੀ ਦੇਖ ਲਿਆ ਹੋਵੇਗਾ, ਸੀਐਮ ਭਗਵੰਤ ਮਾਨ ਜੀ ਵੱਲੋਂ 10,000 ਪੁਲਿਸ ਭਰਤੀ ਨੂੰ ਜਿਹੜਾ ਹੈ ਭਰਨ ਦੇ ਲਈ ਪ੍ਰਵਾਨਗੀ ਵੀ ਦੇ ਦਿੱਤੀ ਗਈ ਹੈ। ਤਾਂ ਵੈਰੀ ਸੂਨ ਜਿਹੜਾ ਇਸ ਦਾ ਨੋਟੀਫਿਕੇਸ਼ਨ ਹੈ ਉਹ ਆਊਟ ਹੋਣ ਜਾ ਰਿਹਾ ਹੈ ਜੀ। ਉਸ ਤੋਂ ਬਾਅਦ ਆਪਾਂ ਆਂਗਣਵਾੜੀ ਭਰਤੀ ਦੀ ਗੱਲ ਕਰ ਲਈਏ ਤਾਂ ਆਂਗਣਵਾੜੀ ਭਰਤੀ ਪੰਜਾਬ ਦੇ ਵਿੱਚ ਆਉਣ ਜਾ ਰਹੀ ਹੈ ਜੀ, ਲਗਭਗ 3000 ਪੋਸਟਾਂ। ਇਸ ਦੇ ਵਿੱਚ ਵਰਕਰ ਕਿੰਨੀਆਂ ਨੇ, ਹੈਲਪਰ ਕਿੰਨੀਆਂ ਨੇ, ਇਹ ਤਾਂ ਨੋਟੀਫਿਕੇਸ਼ਨ ਆਊਟ ਹੋਣ ਤੋਂ ਬਾਅਦ ਹੀ ਕਲੀਅਰ ਹੋਏਗਾ। ਫਿਲਹਾਲ 3000 ਭਰਤੀ ਜਿਹੜਾ ਨੋਟੀਫਿਕੇਸ਼ਨ ਆ ਤੁਹਾਨੂੰ ਦੇਖਣ ਨੂੰ ਮਿਲੇਗਾ। ਤੁਹਾਨੂੰ ਪਤਾ ਹੈ ਕਿ ਰੱਖੜੀਆਂ ਦੇ ਤਿਉਹਾਰ 'ਤੇ ਵੀ ਭਗਵੰਤ ਮਾਨ ਜੀ ਵੱਲੋਂ ਐਲਾਨ ਕੀਤਾ ਗਿਆ ਸੀ ਕਿ 3000 ਜਿਹੜੀਆਂ ਨੇ ਇਸਤਰੀਆਂ ਦੇ ਲਈ ਪੋਸਟਾਂ ਪੰਜਾਬ ਦੇ ਵਿੱਚ ਕੱਢੀਆਂ ਜਾਣਗੀਆਂ। ਤਾਂ ਉਹਦਾ ਜਿਹੜਾ ਨੋਟੀਫਿਕੇਸ਼ਨ ਹੈ ਹੋ ਸਕਦਾ 2025 ਦੇ ਐਂਡ ਤੱਕ ਜਿਹੜਾ ਜ਼ਰੂਰ ਦੇਖਣ ਨੂੰ ਮਿਲੇ। ਦੇਖੋ, ਇਹ ਭਰਤੀ ਅੱਜ ਨਹੀਂ ਤਾਂ ਕੱਲ੍ਹ ਜ਼ਰੂਰ ਆਏਗੀ ਹੀ ਆਏਗੀ, ਇੰਨੀ ਕੁ ਗੱਲ ਕਲੀਅਰ ਹੈ। ਅਤੇ ਆਂਗਣਵਾੜੀ ਭਰਤੀ ਦਾ ਕੋਈ ਵੀ ਐਗਜ਼ਾਮ ਨਹੀਂ ਹੁੰਦਾ, ਠੀਕ ਹੈ। ਬਾਕੀ ਸਾਰੀਆਂ ਭਰਤੀਆਂ ਦਾ ਐਗਜ਼ਾਮ ਹੁੰਦਾ ਹੈ, ਆਂਗਣਵਾੜੀ ਭਰਤੀ ਦੇ ਵਿੱਚ ਪੰਜਾਬ ਦਾ ਕੋਈ ਵੀ ਜਿਹੜਾ ਐਗਜ਼ਾਮ ਹੈ ਉਹ ਕੰਡਕਟ ਨਹੀਂ ਕਰਾਇਆ ਜਾਂਦਾ। ਇਹ ਸਿੱਧੀ ਭਰਤੀ ਹੁੰਦੀ ਹੈ, ਠੀਕ ਹੈ। ਨੰਬਰਾਂ ਦੇ ਬਿਹਾਫ 'ਤੇ ਹੀ ਤੁਹਾਡੀ ਜਿਹੜੀ ਹੈ ਮੈਰਿਟ ਬਣਦੀ ਹੈ, ਜਿਹੜੇ ਤੁਹਾਡੇ 10th plus 2 ਦੇ ਮਾਰਕਸ ਹੁੰਦੇ ਨੇ, ਠੀਕ ਹੈ। ਤਾਂ ਇਹਦੀ ਭਰਤੀ ਵੀ ਜਿਹੜੀ ਜ਼ਰੂਰ ਦੇਖਣ ਨੂੰ ਮਿਲੇਗੀ ਤੁਹਾਨੂੰ। ਜੇ ਆਪਾਂ ਗੱਲ ਕਰ ਲਈਏ master cadre ਦੀ ਭਰਤੀ ਦੀ ਕਿ master cadre ਦੀ ਜਿਹੜੀ ਭਰਤੀ ਹੈ ਉਹ ਕਦੋਂ ਤੱਕ ਆਊਟ ਹੋਏਗੀ, ਇਹਦੇ ਰਿਗਾਰਡਿੰਗ ਵੀ ਬਹੁਤ ਸਾਰੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਮੈਸੇਜ ਅਕਸਰ ਜਿਹੜੇ ਆਉਂਦੇ ਰਹਿੰਦੇ ਨੇ ਕਿ ਕਦੋਂ ਤੱਕ ਪੋਸਟਾਂ ਆਉਣਗੀਆਂ, ਕਿੰਨੀਆਂ ਪੋਸਟਾਂ ਆਉਣਗੀਆਂ। ਤਾਂ ਦੇਖੋ, master cadre ਦੀ ਜੇ ਆਪਾਂ ਭਰਤੀ ਦੀ ਗੱਲ ਕਰ ਲਈਏ ਤਾਂ ਤੁਹਾਨੂੰ ਪਤਾ ਹੈ ਕਿ PSTET 1 ਅਤੇ PSTET 2 ਜਿਹੜਾ ਦੋਨੋਂ ਕੰਡਕਟ ਕਰਾ ਲਏ ਗਏ ਨੇ ਆਲਰੇਡੀ 2024 ਦੇ ਵਿੱਚ, ਠੀਕ ਹੈ। ਤਾਂ ਹੁਣ ਜਿਵੇਂ ਤੁਹਾਨੂੰ ਪਤਾ ਹੈ ਕਿ 41 61 ਵੀ ਪਹਿਲਾਂ ਭਰਤੀ ਆਈ ਸੀ ਡਿਪਾਰਟਮੈਂਟ ਵੱਲੋਂ, ਇਹ ਜਿਹੜੀ ਭਰਤੀ ਆਲਰੇਡੀ ਸਾਰੀ ਕੰਪਲੀਟ ਹੋ ਚੁੱਕੀ ਆ, ਉਹਨਾਂ ਵੱਲੋਂ ਨੋਟਿਸ ਜਿਹੜਾ ਆਲਰੇਡੀ ਜਿਹੜਾ ਆਊਟ ਕਰ ਦਿੱਤਾ ਗਿਆ ਸੀ। ਅਤੇ ਜੇ ਹੁਣ ਆਪਾਂ ਨਵੀਂ ਭਰਤੀ ਦੀ ਗੱਲ ਕਰ ਲਈਏ ਤਾਂ ਇਸ ਦਾ ਜਿਹੜਾ ਨੋਟੀਫਿਕੇਸ਼ਨ ਜ਼ਰੂਰ ਆਊਟ ਹੋਏਗਾ ਹੀ ਹੋਏਗਾ, ਲੇਕਿਨ ਇਹ ਜਿਹੜਾ ਨੋਟੀਫਿਕੇਸ਼ਨ ਹੈ ਇਹ ਤੁਹਾਨੂੰ ਵੋਟਾਂ ਦੇ ਨੇੜੇ ਤੇੜੇ ਹੀ ਦੇਖਣ ਨੂੰ ਮਿਲੇਗਾ। 2027 ਦੇ ਵਿੱਚ ਵੋਟਾਂ ਨੇ, ਤੁਸੀਂ 2026 ਦੇ ਵਿੱਚ ਐਸਟੀਮੇਟ ਜਿਹੜਾ ਮੰਨ ਕੇ ਚੱਲ ਸਕਦੇ ਹੋ, ਲੇਕਿਨ ਇੱਕ ਵਾਰੀ ਜ਼ਰੂਰ ਇਹਦੀ ਭਰਤੀ ਜਿਹੜੀ ਹੈ ਆਊਟ ਹੋਏਗੀ ਹੀ ਹੋਏਗੀ। ਕਲੀਅਰ ਹੈ? ਬਾਕੀ ਦੇਖੋ, ਬਹੁਤ ਸਾਰੇ ਕੈਂਡੀਡੇਟਸ ਨੋਟੀਫਿਕੇਸ਼ਨ ਆਉਣ ਦੀ ਵੇਟ ਕਰਦੇ ਨੇ, ਉਸ ਤੋਂ ਬਾਅਦ ਤਿਆਰੀ ਕਰਦੇ ਨੇ, ਤਾਂ ਇਹ ਚੀਜ਼ ਨਾ ਕਰਿਓ। ਜਿਹੜੇ ਵੀ ਕੈਂਡੀਡੇਟਸ master cadre ਦੇ ਵਿੱਚ ਲੱਗਣਾ ਚਾਹੁੰਦੇ ਨੇ ਉਹ ਜ਼ਰੂਰ ਤਿਆਰੀ ਕਰਦੇ ਰਹੋ, ਕਿਉਂਕਿ ਨੋਟੀਫਿਕੇਸ਼ਨ ਤੋਂ ਬਾਅਦ ਤੁਹਾਨੂੰ ਪਤਾ ਹੈ ਕਿ ਟਾਈਮਿੰਗ ਇੰਨੀ ਨਹੀਂ ਹੁੰਦੀ ਹੈਗੀ, ਜਾਂ ਕਹਿ ਲਓ ਆਪਾਂ ਉਸ ਟਾਈਮ ਸਟੱਡੀ ਨੂੰ ਲੈ ਕੇ ਇੰਨਾ ਨਹੀਂ ਕੰਮ ਕਰ ਪਾਉਂਦੇ, 100 ਤਰ੍ਹਾਂ ਦੇ ਹੋਰ ਮਸਲੇ ਹੋ ਜਾਂਦੇ ਨੇ, ਹੈ ਨਾ। ਤਾਂ ਇਸ ਕਰਕੇ ਜਿਹੜੇ ਵੀ ਕੈਂਡੀਡੇਟਸ ਤਿਆਰੀ ਕਰਦੇ ਨੇ ਉਹ ਜਿਹੜਾ ਕੰਟੀਨਿਊ ਕਰਦੇ ਰਹੋ। ਨੋਟੀਫਿਕੇਸ਼ਨ ਅੱਜ ਨਹੀਂ ਤਾਂ ਕੱਲ੍ਹ ਨੂੰ, 6 ਮਹੀਨੇ ਨੂੰ, ਸਾਲ ਤੱਕ ਆ ਹੀ ਜਾਣਾ ਹੈ, ਲੇਕਿਨ ਜਿਨ੍ਹਾਂ ਨੇ ਸਰਕਾਰੀ ਨੌਕਰੀ ਲੈਣੀ ਆ ਉਹ ਸਿਰਫ ਉਹਨਾਂ ਨੂੰ ਹੀ ਮਿਲੇਗੀ ਜਿਹੜੀ ਜ਼ਬਰਦਸਤ ਆਪਦੀ ਪੜ੍ਹਾਈ ਜਿਹੜੀ ਆ ਉਹ ਕਰ ਰਹੇ ਨੇ। ਤਾਂ ਇਸ ਕਰਕੇ master cadre ਵਾਲਿਆਂ ਨੂੰ ਜ਼ਰੂਰ ਇਹ ਗੱਲ ਹੈ ਕਿ ਜ਼ਰੂਰ ਭਰਤੀ ਆਏਗੀ, ਆਪਦੀ ਤਿਆਰੀ ਜਿਹੜਾ ਹੈ ਕਰਦੇ ਰਹੋ। ਤੁਹਾਨੂੰ ਵੀ ਪਤਾ ਹੈ ਕਿ ਸਬਜੈਕਟ ਦੇ ਅਕੋਰਡਿੰਗ ਜਿਹੜੀਆਂ ਭਰਤੀਆਂ ਨੇ ਉਹ ਕਿੰਨੀ ਜ਼ਿਆਦਾ ਘੱਟ ਜਾਂਦੀਆਂ ਨੇ। ਓਵਰਆਲ ਤਾਂ ਕਾਫੀ ਸਾਰੇ ਦੇਖਣ ਨੂੰ ਮਿਲਦੀਆਂ ਨੇ, ਲੇਕਿਨ ਜਦੋਂ ਸਬਜੈਕਟ ਦੇ ਵਿੱਚ ਆ ਜਾਂਦੇ ਨੇ ਤੁਹਾਨੂੰ ਪਤਾ ਹੈ ਕਿ ਪੋਸਟਾਂ ਫਿਰ ਕਿੰਨੀਆਂ ਕੁ ਰਹਿ ਜਾਂਦੀਆਂ ਨੇ। ਤਾਂ ਇਸ ਕਰਕੇ ਕੰਪੀਟੀਸ਼ਨ ਨੂੰ ਦੇਖਦੇ ਹੋਏ ਆਪਦੀ ਜਿਹੜੀ ਤਿਆਰੀ ਆ ਉਹ ਕਰਦੇ ਰਹੋ।
ਉਸ ਤੋਂ ਬਾਅਦ ਆਪਾਂ ETT ਦੀ ਗੱਲ ਕਰ ਲਈਏ ਤਾਂ ਪੰਜਾਬ ਦੇ ਵਿੱਚ ਦੇਖੋ ETT ਦੀ ਭਰਤੀ ਹਲੇ ਥੋੜ੍ਹਾ ਆਪਾਂ ਕਹਿ ਲਓ ਮੁਸ਼ਕਿਲ ਹੈ, ਕਿਉਂਕਿ ਤੁਹਾਨੂੰ ਪਤਾ ਕਿ 6635 ਆਲਰੇਡੀ ਭਗਵੰਤ ਮਾਨ ਸਰਕਾਰ ਦੇ ਅੰਡਰ ਹੀ ਕੰਪਲੀਟ ਹੋਈ ਹੈ। 5994 2364 ਦਾ ਤੁਹਾਨੂੰ ਪਤਾ ਹੈ ਕਿ ETT ਦੀਆਂ ਭਰਤੀਆਂ ਕੱਢੀਆਂ ਗਈਆਂ ਸੀਗੀਆਂ, ਠੀਕ ਹੈ। ਤਾਂ ਲਗਭਗ ਕਾਫੀ ਸਾਰੀ ਪੋਸਟ ਜਿਹੜੀ ਆ ਆਲਰੇਡੀ ETT ਦੀ ਜਿਹੜੀ ਹੈ ਜੁਆਇਨ ਹੋ ਚੁੱਕੀ ਹੈ ਜਾਂ ਕਹਿ ਲਓ ਕੰਪਲੀਟ ਕਰ ਦਿੱਤੀ ਗਈ ਹੈ ਡਿਪਾਰਟਮੈਂਟ ਵੱਲੋਂ। ਹੁਣ ਨਵੀਂ ਭਰਤੀ ਦੀ ਜੇ ਗੱਲ ਕਰੀਏ ਤਾਂ ਵੋਟਾਂ ਦੇ ਨੇੜੇ ਤੇੜੇ ਤੁਹਾਨੂੰ ETT ਦੀ ਭਰਤੀ ਦੇਖਣ ਨੂੰ ਮਿਲ ਸਕਦੀ ਹੈ। ਇਹੋ ਜਿਹੀ ਗੱਲ ਨਹੀਂ ਕਿ ਹੋ ਨਹੀਂ ਸਕਦੀ, ਹੋ ਸਕਦਾ master cadre ਦੇ ਨਾਲ ETT ਦੀ ਭਰਤੀ ਵੀ ਆਊਟ ਕਰ ਦਿੱਤੀ ਜਾਵੇ, ਲੇਕਿਨ ਉਹ ਤੁਹਾਨੂੰ ਬਹੁਤ ਘੱਟ ਸੰਖਿਆ ਦੇ ਵਿੱਚ ਦੇਖਣ ਨੂੰ ਮਿਲੇਗੀ, ਯਾਨੀ ਕਿ ਪੋਸਟਾਂ ਬਹੁਤ ਘੱਟ ਹੋਣਗੀਆਂ। ਕਿਉਂਕਿ ਮੰਨ ਲਓ ਤੁਸੀਂ ਐਸਟੀਮੇਟ ਮੰਨ ਲਓ 1500, 1900, ਵੱਧ ਤੋਂ ਵੱਧ 2000, ਇਹ ਤੋਂ ਉੱਪਰ ਪੋਸਟ ਜਿਹੜੀ ਆ ਬਹੁਤ ਘੱਟ ਪੋਸੀਬਿਲਿਟੀ ਹੈ ਕਿ ਕੱਢੀ ਜਾਵੇ, ਕਿਉਂਕਿ ਆਲਰੇਡੀ 66 35, 59 94, 23 64 ਇੰਨੀਆਂ ਸਾਰੀਆਂ ਭਰਤੀਆਂ ਡਿਪਾਰਟਮੈਂਟ ਵੱਲੋਂ ਜਿਹੜੀਆਂ ਨੇ ਉਹ ਕੰਪਲੀਟ ਹੋ ਰਹੀਆਂ ਨੇ, ਹੈ ਨਾ। ਤਾਂ ਇਸ ਕਰਕੇ ETT ਨੂੰ ਲੈ ਕੇ ਜਿਹੜੇ ਵੀ ਕੈਂਡੀਡੇਟਸ ਤਿਆਰੀ ਕਰਨਾ ਚਾਹੁੰਦੇ ਨੇ, ਉਹ ਕਰ ਸਕਦੇ ਨੇ, ਲੇਕਿਨ ਕੰਪੀਟੀਸ਼ਨ ਥੋੜ੍ਹਾ ਜਿਹਾ ਅੱਗੇ ਜ਼ਿਆਦਾ ਹੋਏਗਾ, ਕਿਉਂਕਿ ਪੋਸਟਾਂ ਡਿਪਾਰਟਮੈਂਟ ਵੱਲੋਂ ਆਲਰੇਡੀ ਜਿਹੜੀਆਂ ਨੇ ਕਵਰ ਕੀਤੀਆਂ ਗਈਆਂ ਨੇ। ਬਾਕੀ ਆਪਣਾ ਨਾਲ ਨਾਲ ਤਿਆਰੀ ਜ਼ਰੂਰ ਕਰਦੇ ਰਹੋ, ਕਿਉਂਕਿ ਪਤਾ ਨਹੀਂ ਹੁੰਦਾ ਹੈਗਾ, ਹੈ ਨਾ। ਤੁਹਾਨੂੰ ਪਤਾ ਕਿ 2027 ਦੇ ਵਿੱਚ ਵੋਟਾਂ ਨੇ, ਤਾਂ ਸਰਕਾਰ ਇਸ ਚੀਜ਼ ਨੂੰ ਜਿਹੜਾ ਮੁੱਖ ਰੱਖਦੇ ਹੋਏ ਪੋਸਟਾਂ ਜਿਹੜੀਆਂ ਨੇ ਜ਼ਰੂਰ ਆਊਟ ਕਰੇਗੀ। Kvs ਭਰਤੀ ਦੀ ਗੱਲ ਕਰ ਲਈਏ, ਬਹੁਤ ਸਾਰੇ ਜਿਨ੍ਹਾਂ ਦਾ PSTET ਨਹੀਂ ਕਲੀਅਰ ਹੈਗਾ, ctet clear ਹੈ, ਉਹਨਾਂ ਦੀ ਵੀ ਬਹੁਤ ਸਾਰੀ ਕੁਐਰੀਜ਼ ਦੇਖਣ ਨੂੰ ਮਿਲਦੀਆਂ ਨੇ ਕਿ ਕਦੋਂ ਤੱਕ ਭਰਤੀ ਆਏਗੀ। ਤਾਂ ਦੇਖੋ, ਸੈਂਟਰ ਲੈਵਲ 'ਤੇ ਤਾਂ ਤੁਹਾਨੂੰ ਪਤਾ ਹੈ ਕਿ ਚੰਡੀਗੜ੍ਹ ਦੇ ਵਿੱਚ ਵੀ ਜਿਹੜੀ ਹੈ PRT TGT ਦੀ ਭਰਤੀ ਆਊਟ ਹੋਈ ਸੀਗੀ, ਠੀਕ ਹੈ। ਉਹਦੇ ਲਈ ਤੁਹਾਨੂੰ PSTET ਜ਼ਰੂਰੀ ਨਹੀਂ ਹੁੰਦਾ, ਓਨਲੀ ਤੁਹਾਡੇ ਕੋਲ ctet ਹੋਣਾ ਚਾਹੀਦਾ ਹੈ। Kvs ਭਰਤੀ ਦੇ ਲਈ ਵੀ ਤੁਹਾਡੇ ਕੋਲ ctet ਜਿਹੜਾ ਕੁਆਲੀਫਾਈ ਹੋਣਾ ਚਾਹੀਦਾ ਹੈ। PSTET ਦੇ ਉਹਦੇ ਵਿੱਚ ਕੋਈ ਜਿਹੜਾ ਕਹਿ ਲਓ ਲੈਣਾ ਦੇਣਾ ਨਹੀਂ ਹੁੰਦਾ ਹੈਗਾ। ਤੁਹਾਡਾ PSTET qualify ਹੋਵੇ ਨਾ ਹੋਵੇ, ਡਜ਼ not matter, ਤੁਹਾਡਾ ctet ਜਿਹੜਾ ਹੈ ਉਹ ਕੰਪਲਸਰੀ ਹੁੰਦਾ ਕੁਆਲੀਫਾਈ ਹੋਣਾ। ਤਾਂ ਹੁਣ ਜੇ ਆਪਾਂ Kvs ਦੀ ਭਰਤੀ ਦੀ ਗੱਲ ਕਰ ਲਈਏ ਤਾਂ ਤੁਹਾਨੂੰ ਪਤਾ ਹੈ ਕਿ ਕਾਫੀ ਲੰਬੇ ਸਮੇਂ ਤੋਂ Kvs ਦੇ ਵਿੱਚ ਜਿਹੜੀ ਆ ਕੋਈ ਵੀ ਨਿਊ ਰਿਕਰੂਟਮੈਂਟ ਜਿਹੜੀ ਆ ਦੇਖਣ ਨੂੰ ਨਹੀਂ ਮਿਲੀ ਹੈਗੀ, ਲੇਕਿਨ 2026 ਦੇ ਵਿੱਚ ਕਹਿ ਲਓ ਬਹੁਤ ਜ਼ਿਆਦਾ ਪੋਸੀਬਿਲਿਟੀ ਹੈ, ਕਿਉਂਕਿ ctet ਲਗਭਗ 3-4 ਵਾਰ ਆਲਰੇਡੀ ਕੰਡਕਟ ਕਰਾ ਲਿਆ ਗਿਆ ਹੈ ਅਤੇ ਬਹੁਤ ਸਾਰੇ ਕੈਂਡੀਡੇਟ ctet qualified ਨੇ। ਤਾਂ ਇਸ ਕਰਕੇ ਵੈਰੀ ਸੂਨ Kvs ਦੀ ਭਰਤੀ ਵੀ ਜਿਹੜੀ ਤੁਹਾਨੂੰ ਦੇਖਣ ਨੂੰ ਮਿਲੇਗੀ। ਬਾਕੀ ਤੁਹਾਡਾ ਕੋਈ ਹੋਰ ਇਹਨਾਂ ਭਰਤੀਆਂ ਨੂੰ ਲੈ ਕੇ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਪੁੱਛ ਲੈਣਾ। ਪੰਜਾਬ ਦੇ ਵਿੱਚ ਆਉਣ ਵਾਲੀ ਹਰ ਪ੍ਰਕਾਰ ਦੀ ਛੋਟੀ ਵੱਡੀ ਅਪਡੇਟ ਲੈਣ ਦੇ ਲਈ ਭਰਤੀਆਂ ਦੇ ਰਿਗਾਰਡਿੰਗ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਵੈਰੀ ਹੈਲਪਫੁਲ ਕੰਟੈਂਟ ਜਿਹੜਾ ਤੁਹਾਨੂੰ ਇਸ ਚੈਨਲ ਤੇ ਮਿਲਦਾ ਰਹੇਗਾ, ਇਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਨੈਕਸਟ ਆਪਾਂ ਗੱਲ ਕਰ ਲਈਏ lecturer ਦੀ ਭਰਤੀ। Lecturer ਦੀ ਭਰਤੀ ਦੇਖੋ, ਤੁਹਾਨੂੰ ਪਤਾ ਹੈ ਕਿ ਪਿੱਛੇ ਜਿਹੇ ਹੁਣ ਪ੍ਰਮੋਸ਼ਨਾਂ ਵੀ ਕਾਫੀ ਜ਼ਿਆਦਾ ਹੋਈਆਂ ਨੇ, ਠੀਕ ਹੈ। Lecturer ਦੀ ਭਰਤੀ ਵੀ ਦੇਖਣ ਨੂੰ ਮਿਲੇਗੀ, ਲੇਕਿਨ ਬਹੁਤ ਘੱਟ ਪੋਸਟਾਂ ਜਿਹੜੀਆਂ ਨੇ lecturer ਦੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ। 2027 ਦੇ ਨੇੜੇ ਤੇੜੇ ਹੀ ਇਹ ਸਾਰੇ ਨੋਟੀਫਿਕੇਸ਼ਨ ਜਿਹੜੇ ਨੇ ਤੁਹਾਨੂੰ ਦੇਖਣ ਨੂੰ ਮਿਲਣਗੇ। Punjab police ਤੇ ਆਂਗਣਵਾੜੀ ਦੀ ਜ਼ਿਆਦਾ ਪੋਸੀਬਿਲਿਟੀ ਹੈ ਕਿ ਤੁਹਾਨੂੰ 2025 ਦੇ ਐਂਡ ਤੱਕ, 2026 ਦੇ ਸਟਾਰਟਿੰਗ ਦੇ ਵਿੱਚ ਦੇਖਣ ਨੂੰ ਮਿਲ ਜੇ, ਲੇਕਿਨ ਇਹ ਜਿਹੜੀਆਂ ਤਿੰਨ ਭਰਤੀਆਂ ਨੇ ਇਹ ਤੁਹਾਨੂੰ 2026 ਦੇ ਐਂਡ ਤੱਕ ਹੀ ਦੇਖਣ ਨੂੰ ਮਿਲਣਗੀਆਂ, ਠੀਕ ਹੈ। ਬਾਕੀ ਦੇਖੋ, ਮੇਨ ਗੱਲ ਆਪਣੀ ਹੁੰਦੀ ਹੈ ਕਿ ਤਿਆਰੀ ਕਰਦੇ ਰਹੋ। ਇਹ ਨਾ ਹੋਵੇ ਤੁਸੀਂ ਨੋਟੀਫਿਕੇਸ਼ਨ ਦੀ ਵੇਟ ਕਰਦੇ ਕਰਦੇ ਆਪਦੀ ਜਿਹੜਾ ਕਹਿ ਲਓ ਸਟੱਡੀ 'ਚ ਗੈਪ ਪੈ ਜਾਂਦਾ, ਉਹ ਕੰਮ ਨਾ ਕਰਿਓ, ਠੀਕ ਹੈ। ਆਪਦੀ ਜਿਹੜੀ ਹੈ ਤਿਆਰੀ ਕੰਟੀਨਿਊ ਕਰਦੇ ਰਹੋ। ਤੁਸੀਂ ਇੱਕ ਪਾਸੇ ਦੇਖੋ ਉਹ ਕੈਂਡੀਡੇਟ ਹੈ ਜਿਹੜਾ ਨੋਟੀਫਿਕੇਸ਼ਨ ਤੋਂ ਪਹਿਲਾਂ ਦੀ ਤਿਆਰੀ ਕਰ ਰਿਹਾ ਹੈ, ਇੱਕ ਕੈਂਡੀਡੇਟ ਉਹ ਹੈ ਜਿਹੜਾ ਨੋਟੀਫਿਕੇਸ਼ਨ ਤੋਂ ਬਾਅਦ ਦੀ ਤਿਆਰੀ ਕਰ ਰਿਹਾ ਹੈ। ਉਹਨੂੰ 6 ਮਹੀਨੇ ਆਲਰੇਡੀ ਹੋ ਗਏ, ਉਹਨੂੰ ਹਲੇ ਸਟਾਰਟ ਹੋਣਾ ਹੈ।
ਤਾਂ ਕਿਹਦੀ ਜ਼ਿਆਦਾ ਸੰਭਾਵਨਾ ਸਿਲੈਕਸ਼ਨ ਹੋਣ ਦੀ? 6 ਮਹੀਨੇ ਵਾਲੇ ਦੀ, ਠੀਕ ਹੈ। ਤਾਂ ਇਸ ਕਰਕੇ ਇਸ ਚੀਜ਼ ਨੂੰ ਮੁੱਖ ਰੱਖ ਕੇ ਹੀ ਤੁਸੀਂ ਜਿਹੜਾ ਆਪਦੀ ਤਿਆਰੀ ਕਰਿਓ। ਪਰਮਾਤਮਾ ਜਿਹੜਾ ਹੈ, ਕੁਦਰਤ ਜਿਹੜੀ ਹੈ, ਉਹ ਕਿਸੇ ਦੀ ਵੀ ਮਿਹਨਤ ਦਾ ਇੱਕ ਕਿਣਕਾ ਵੀ ਜ਼ਾਇਆ ਨਹੀਂ ਕਰਦੀ। ਇਹ ਚੀਜ਼ ਤੁਹਾਨੂੰ ਸਾਰਿਆਂ ਨੂੰ ਪਤਾ ਏ। ਤਾਂ ਇਸ ਕਰਕੇ ਆਪਦੀ ਮਿਹਨਤ 'ਤੇ ਵਿਸ਼ਵਾਸ ਰੱਖ ਕੇ ਆਪਦੀ ਤਿਆਰੀ ਕਰਦੇ ਰਹੋ। ਪੋਸਟਾਂ ਜਿਹੜੀਆਂ ਨੇ ਜ਼ਰੂਰ ਆਊਟ ਹੋਣਗੀਆਂ, ਪਰ ਮਿਲੇਗੀ ਉਹਨਾਂ ਨੂੰ ਹੀ ਨੌਕਰੀ ਜਿਹੜੇ ਕਿ ਜੀ ਜਾਨ ਲਾ ਕੇ ਆਪਦੀ ਤਿਆਰੀ ਕਰ ਰਹੇ ਨੇ। ਬਾਕੀ ਇਹਨਾਂ ਭਰਤੀਆਂ ਦੇ ਰਿਲੇਟਡ ਕੋਈ ਹੋਰ ਤੁਹਾਡਾ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ। ਬਾਕੀ ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜੋ, ਉੱਥੇ ਆਪਾਂ ਹਰ ਪ੍ਰਕਾਰ ਦੇ ਨੋਟੀਫਿਕੇਸ਼ਨ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। WhatsApp group ਵੀ ਇੱਕ ਬਣਿਆ ਹੋਇਆ ਹੈ, ਉਹਦੇ ਨਾਲ ਵੀ ਤੁਸੀਂ ਜਿਹੜਾ ਹੈ ਜੁਆਇਨ ਕਰ ਸਕਦੇ ਹੋ। ਇੰਸਟਾਗ੍ਰਾਮ ਦਾ ਲਿੰਕ ਵੀ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜਾਏਗਾ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। I hope ਤੁਹਾਡੇ ਲਈ ਵੀਡੀਓ ਹੈਲਪਫੁਲ ਰਹੀ ਹੋਏਗੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ।